ਬੱਚਿਆਂ ਕਰਕੇ ਹੋਈ ਲੜਾਈ ਦੇ ਵਿੱਚ ਸਿਵਲ ਹਸਪਤਾਲ ਬਣਿਆ ਜੰਗ ਦਾ ਮੈਦਾਨ, ਹੋ ਗਈ ਹੈ ਹੱਥੋਂ ਪਾਈ ਤੇ ਪਾੜ ਦਿੱਤੀ ਗਈ ਹੈ ਪੁਲਿਸ ਦੀ ਵਰਦੀ। ਜੀ ਹਾਂ, ਇਹ ਖਬਰ ਜਲੰਧਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਬੱਚਿਆਂ ਕਰਕੇ ਹੋਈ ਲੜਾਈ ਦੇ ਕਾਰਨ ਸਿਵਲ ਹਸਪਤਾਲ ਜੰਗ ਦਾ ਮੈਦਾਨ ਬਣਦਾ ਹੋਇਆ ਨਜ਼ਰ ਆਇਆ ਹੈ, ਜਿੱਥੇ ਕਿ ਹੱਥੋਂ ਪਾਈ ਵੀ ਹੋ ਗਈ ਹੈ, ਇੱਥੋਂ ਤੱਕ ਕਿ ਪੁਲਿਸ ਦੀ ਵਰਦੀ ਤੱਕ ਪਾੜ ਦਿੱਤੀ ਗਈ ਹੈ। ਦਰਅਸਲ ਪੁਲਿਸ ਇੱਕ ਬੱਚੀ ਦਾ ਜਿਹੜਾ ਕਿ ਮੈਡੀਕਲ ਕਰਵਾਉਣ ਆਈ ਸੀ, ਉਸ ਵੇਲੇ ਇਸ ਬੱਚੀ ਦੇ ਮਾਪਿਆਂ ਦੇ ਵੱਲੋਂ ਬੱਚੀ ਨੂੰ ਵੀ ਧਮਕਾਇਆ ਗਿਆ ਤੇ ਪੁਲਿਸ ਤੇ ਵੀ ਹਮਲਾ ਬੋਲਿਆ ਗਿਆ ਤੇ ਪੁਲਿਸ ਅਧਿਕਾਰੀ ਦੀ ਵਰਦੀ ਤੱਕ ਪਾੜ ਦਿੱਤੀ ਗਈ ਹੈ। ਦਰਅਸਲ ਇਸ ਮਾਮਲੇ ਦੀ ਜੜ ਕੁਝ ਹੋਰ ਹੈ। ਕੁਝ ਸਮਾਂ ਪਹਿਲਾਂ ਇੱਕ ਸਕੂਲ ਦੇ ਵਿੱਚੋਂ ਇੱਕ ਲੜਕਾ ਤੇ ਲੜਕੀ ਜਿਹੜੇ ਕਿ ਗਾਇਬ ਹੋ ਗਏ ਸਨ, ਜਿਹੜੇ ਕਿ ਨੌਵੀਂ ਜਮਾਤ ਦੇ ਵਿੱਚ ਪੜ੍ਹਦੇ ਸਨ ਤੇ ਦੋਨੋਂ ਹੀ ਨਾਬਾਲਿਗ ਸਨ। ਤੇ ਇਸ ਸਬੰਧ ਦੇ ਵਿੱਚ ਜਦੋਂ ਪੁਲਿਸ ਨੂੰ ਸੂਚਨਾ ਮਿਲੀ ਸੀ ਤਾਂ ਪੁਲਿਸ ਨੇ ਇਹਨਾਂ ਦੀ ਭਾਲ ਕੀਤੀ ਤੇ ਬਹੁਤ ਜਲਦ ਇਹਨਾਂ ਨੂੰ ਬਰਾਮਦ ਕਰ ਲਿਆ ਸੀ, ਇਹਨਾਂ ਨੂੰ ਲੱਭ ਲਿਆ ਗਿਆ ਸੀ। ਤਾਂ ਜਿਹੜੀ ਲੜਕੀ ਹੈ ਉਹ ਲੜਕੀ ਦੇ ਮਾਪਿਆਂ ਨੂੰ ਦੇ ਦਿੱਤੀ ਗਈ ਸੀ ਤੇ ਲੜਕਾ ਉਸ ਦੇ ਮਾਪਿਆਂ ਨੂੰ ਸੌਂਪ ਦਿੱਤਾ ਗਿਆ ਸੀ। ਇੱਥੇ ਲੜਕੀ ਦੇ ਮਾਪਿਆਂ ਦਾ ਇਹ ਕਹਿਣਾ ਹੈ ਕਿ ਉਹਨਾਂ ਦੀ ਲੜਕੀ ਨੂੰ ਇਹ ਜਿਹੜਾ ਲੜਕਾ ਹੈ ਭਜਾ ਕੇ ਲੈ ਗਿਆ ਹੈ। ਇਸ ਦੇ ਸਬੰਧ ਦੇ ਵਿੱਚ ਸ਼ਿਕਾਇਤ ਵੀ ਕਰਵਾਈ ਗਈ ਸੀ ਤੇ ਸੁਣਵਾਈ ਹੋਣ ਤੋਂ ਬਾਅਦ ਜਿਹੜਾ ਲੜਕਾ ਹੈ ਉਸ ਨੂੰ ਜੇਲ੍ਹ ਭੇਜ ਦਿੱਤਾ ਗਿਆ ਸੀ। ਤੇ ਜਦੋਂ ਲੜਕੀ ਦੇ ਬਿਆਨ ਕਰਵਾਏ ਗਏ ਤਾਂ ਉਸਨੇ ਅਦਾਲਤ ਦੇ ਵਿੱਚ ਇਹ ਗੱਲ ਆਖੀ ਸੀ ਕਿ ਲੜਕਾ ਉਸ ਨੂੰ ਭਜਾ ਕੇ ਨਹੀਂ ਲਿਗਿਆ ਤੇ ਨਾ ਹੀ ਉਹ ਆਪਣੇ ਮਾਪਿਆਂ ਦੇ ਨਾਲ ਰਹਿਣਾ ਚਾਹੁੰਦੀ ਹੈ, ਤਾਂ ਲੜਕੀ ਨੂੰ ਨਾਰੀ ਨਿਕੇਤਨ ਭੇਜ ਦਿੱਤਾ ਗਿਆ ਸੀ। ਇਸ ਤੋਂ ਬਾਅਦ ਜਿਹੜੀ ਪੁਲਿਸ ਹੈ, ਜਿਨ੍ਹਾਂ ਦੀ ਅਗਵਾਈ ਥਾਣੇਦਾਰ ਕਮਲਜੀਤ ਕੌਰ ਹੁਣੀ ਕਰ ਰਹੇ ਸਨ, ਉਹਨਾਂ ਨੇ ਟੀਮ ਦੇ ਨਾਲ ਇਸ ਲੜਕੀ ਦਾ ਮੈਡੀਕਲ ਕਰਵਾਉਣਾ ਚਾਹਿਆ ਤੇ ਜਦੋਂ ਉਹ ਹਸਪਤਾਲ ਪਹੁੰਚੇ, ਉੱਥੇ ਲੜਕੀ ਦੇ ਮਾਤਾ-ਪਿਤਾ ਤੇ ਹੋਰ ਲੋਕ ਜਿਹੜੇ ਕਿ ਉਹਨਾਂ ਨਾਲ ਹੀ ਸੰਬੰਧਿਤ ਸਨ ਉੱਥੇ ਪਹੁੰਚੇ ਹੋਏ ਸਨ। ਜਦੋਂ ਲੜਕੀ ਦਾ ਮੈਡੀਕਲ ਕਰਵਾਉਣਾ ਚਾਹਿਆ ਤਾਂ ਲੜਕੀ ਨੇ ਮਨਾ ਕਰ ਦਿੱਤਾ ਕਿ ਉਸ ਦੇ ਨਾਲ ਅਜਿਹਾ ਕੁਝ ਵੀ ਨਹੀਂ ਹੋਇਆ, ਤਾਂ ਫਿਰ ਉਹ ਮੈਡੀਕਲ ਕਿਉਂ ਕਰਵਾਏ। ਇਹ ਮਾਮਲਾ ਦੋ ਵਾਰ ਇਸੇ ਤਰ੍ਹਾਂ ਹੀ ਹੋਇਆ ਤੇ ਫਿਰ ਜਿਹੜੀ ਲੜਕੀ ਦੇ ਮਾਪੇ ਨੇ ਉਹਨਾਂ ਨੇ ਲੜਕੀ ਨੂੰ ਵੀ ਝਿੜਕਿਆ ਤੇ ਨਾਲ ਹੀ ਪੁਲਿਸ ਅਧਿਕਾਰੀਆਂ ਤੇ ਵੀ ਹਮਲਾ ਬੋਲ ਦਿੱਤਾ, ਇੱਥੋਂ ਤੱਕ ਕਿ ਥਾਣੇਦਾਰ ਸਾਹਿਬਾ ਦੀ ਜਿਹੜੀ ਵਰਦੀ ਤੱਕ ਪਾੜ ਦਿੱਤੀ ਗਈ ਹੈ। ਪੁਲਿਸ ਦਾ ਆਖਣਾ ਹੈ ਕਿ ਇਹਨਾਂ ਦੇ ਵਿੱਚੋਂ ਤਿੰਨ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ। ਐਸਐਚਓ ਹਰਦੇਵ ਸਿੰਘ ਹੋਰਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਫਿਲਹਾਲ ਦੀ ਘੜੀ ਦੇ ਵਿੱਚ ਇਹਨਾਂ ਤਿੰਨਾਂ ਦੇ ਵਿੱਚੋਂ ਕਿਸੇ ਦੀ ਵੀ ਗ੍ਰਿਫਤਾਰੀ ਨਹੀਂ ਹੋਈ, ਪਰੰਤੂ ਬਹੁਤ ਜਲਦ ਇਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਜਾਵੇਗਾ। ਦੂਸਰੇ ਪਾਸੇ ਜਿਹੜਾ ਨਾਬਾਲਿਗ ਲੜਕਾ ਹੈ, ਉਸ ਦੇ ਮਾਤਾ-ਪਿਤਾ ਦਾ ਕਹਿਣਾ ਹੈ ਕਿ ਲੜਕੀ ਦੇ ਮਾਤਾ-ਪਿਤਾ ਦੇ ਵੱਲੋਂ ਉਹਨਾਂ ਤੇ ਝੂਠੇ ਦੋਸ਼ ਲਗਾਏ ਜਾ ਰਹੇ ਨੇ ਤੇ ਇਸ ਤੋਂ ਪਹਿਲਾਂ ਵੀ ਉਹਨਾਂ ਨੇ ਅਜਿਹਾ ਹੀ ਕੀਤਾ ਸੀ। ਉਹਨਾਂ ਨੇ ਆਖਿਆ ਸੀ ਕਿ ਉਹਨਾਂ ਦੀ ਜਿਹੜੀ ਲੜਕੀ ਹੈ, ਇਹਨਾਂ ਦਾ ਜਿਹੜਾ ਲੜਕਾ ਹੈ, ਉਸ ਨੂੰ ਭਜਾ ਕੇ ਲੈ ਗਿਆ, ਪਰੰਤੂ ਅਜਿਹਾ ਨਹੀਂ ਸੀ। ਉਹਨਾਂ ਨੇ ਪੰਜ ਲੱਖ ਰੁਪਏ ਦੀ ਉਸ ਵੇਲੇ ਮੰਗ ਕੀਤੀ ਸੀ ਤੇ ਲੜਕੇ ਦੇ ਮਾਪਿਆਂ ਨੇ ਇਹ ਪੈਸੇ ਦੇ ਵੀ ਦਿੱਤੇ ਸਨ ਤੇ ਹੁਣ ਫਿਰ ਉਹ ਇਸੇ ਹੀ ਘਟਨਾ ਨੂੰ ਦੁਹਰਾ ਰਹੇ ਨੇ, ਪਰੰਤੂ ਉਹ ਇਹ ਪੈਸੇ ਹੁਣ ਨਹੀਂ ਦੇਣਗੇ। ਲੜਕੇ ਦੇ ਮਾਤਾ-ਪਿਤਾ ਨੇ ਇਹ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਹੈ। ਇਸ ਦੇ ਤਹਿਤ ਹੀ ਜਦੋਂ ਲੜਕੀ ਦਾ ਮੈਡੀਕਲ ਕਰਵਾਉਣ ਦੇ ਲਈ ਪੁਲਿਸ ਆਈ ਤਾਂ ਲੜਕੀ ਦੇ ਮਾਪਿਆਂ ਦੇ ਵੱਲੋਂ ਲੜਕੀ ਨੂੰ ਵੀ ਝਿੜਕਿਆ ਗਿਆ ਤੇ ਨਾਲ ਹੀ ਪੁਲਿਸ ਅਧਿਕਾਰੀਆਂ ਤੇ ਵੀ ਹਮਲਾ ਬੋਲ ਦਿੱਤਾ ਗਿਆ, ਜਿਸ ਦੇ ਵਿੱਚ ਥਾਣੇਦਾਰ ਸਾਹਿਬਾ ਨੇ ਉਹਨਾਂ ਦੀ ਜਿਹੜੀ ਵਰਦੀ ਹੈ ਉਹ ਪਾੜ ਗਈ ਹੈ ਤੇ ਇਸ ਮਾਮਲੇ ਦੇ ਵਿੱਚ ਤਿੰਨ ਦੇ ਖਿਲਾਫ ਜਿਹੜੇ ਕਿ ਪਰਚਾ ਦਰਜ ਕਰ ਲਿਆ ਗਿਆ ਹੈ ਤੇ ਪੁਲਿਸ ਉਹਨਾਂ ਦੀ ਭਾਲ ਕਰ ਰਹੀ ਹੈ। ਹਾਲੇ ਤੱਕ ਉਹ ਗ੍ਰਿਫਤਾਰ ਨਹੀਂ ਹੋ ਸਕੇ। ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਗਹਿਰਾਈ ਦੇ ਨਾਲ ਜਾਂਚ ਪੜਤਾਲ ਹੋ ਰਹੀ ਹੈ।